ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਮੇਰਾ ਸ਼ੱਕਰਪਾਰਾ ਤੇ ਮੈਂ ਇਹਦੀ ਮਾਂ ਆ। ਤੁਸੀਂ ਸਾਨੂੰ ਮਾਂ ਦੇ ਸ਼ੱਕਰਪਾਰੇ ਤੋਂ ਜਾਣਦੇ ਹੋ। ਅੱਜ ਤੁਹਾਡੇ ਮੰਨਵੀ ਵਾਲਿਆਂ ਲਈ ਅਸੀਂ ਇੱਕ ਬਹੁਤ ਵਧੀਆ ਲੈ ਕੇ ਆਏ ਆ। ਜੇ ਤੁਸੀਂ ਕੇਕ ਵਗੈਰਾ, ਪੀਜ਼ਾ ਵਗੈਰਾ, ਬਰਗਰ ਵਗੈਰਾ ਆਰਡਰ ਕਰਨਾ ਆ, ਤੁਹਾਨੂੰ ਮਲੇਰਕੋਟਲੇ ਸ਼ਹਿਰ ਜਾਣ ਦੀ ਲੋੜ ਨਹੀਂ, ਖੰਨੇ ਜਾਣ ਦੀ ਲੋੜ ਨਹੀਂ। ਆਪਣੇ ਪਿੰਡ ਮੰਨਵੀ, ਬੁੱਲਾਪੁਰ ਸੜਕ ਤੇ ਗੁਰੂ ਨਾਨਕ ਮੈਡੀਕਲ ਹਾਲ, ਪਿੰਡ ਬੇਕਰ ਦਾ ਬੇਕਰ। ਆਜੋ, ਤੁਹਾਨੂੰ ਦਿਖਾਉਂਦੇ ਆ। ਇਹ ਬਹੁਤ ਵਧੀਆ ਚੀਜ਼ ਬਣਾਉਂਦੇ ਆ, ਕੇਕ, ਬਰਗਰ, ਪੀਜ਼ਾ ਵਗੈਰਾ। ਆਜੋ। ਜਿੱਦਾਂ ਦਾ ਵੀ ਤੁਸੀਂ ਕਨਸੈਪਟ ਲੈਣੀ ਚਾਹੁੰਦੇ ਹੋ, ਬਿਨਾਂ ਕਹਿੰਦੇ ਹੁੰਦੇ ਆ ਅੰਡੇ ਵਗੈਰਾ ਤੋਂ, ਤੇ ਬਿਲਕੁਲ ਸਾਫ ਸੁਥਰੀ, ਸਾਫ ਸੁਥਰੀ ਚੀਜ਼ ਆ। ਇਹ ਦੇਖੋ ਜੀ, ਇਹ ਬਹੁਤ ਵਧੀਆ ਚੀਜ਼ ਬਣਾਉਂਦੇ ਆ। ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਿਓ ਜੀ। ਆਪਣੇ ਪਿੰਡ ਮੰਨਵੀ ਦਾ ਬੇਕਰ, ਬੁੱਲਾਪੁਰ ਰੋਡ ਤੇ ਗੁਰੂ ਨਾਨਕ ਮੈਡੀਕਲ ਹਾਲ ਦੇ ਅੰਦਰ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਜੀ। ਪੀਜ਼ਾ, ਬਰਗਰ ਵਗੈਰਾ ਜੋ ਵੀ ਆ, ਤੁਹਾਨੂੰ ਅਸੀਂ ਇਹਨਾਂ ਦਾ ਨੰਬਰ ਵਗੈਰਾ ਸਾਰਾ ਕੁਝ ਮੈਂਸ਼ਨ ਕਰ ਦਾਂਗੇ। ਇੱਕ ਵਾਰੀ ਟਰਾਈ ਜ਼ਰੂਰ ਕਰਿਓ ਜੀ। ਕੇਕ ਤੁਸੀਂ ਜਿੱਦਾਂ ਦਾ ਵੀ ਚਾਹੋ, ਜਿੱਦਾਂ ਦਾ ਵੀ ਡਿਜ਼ਾਈਨ ਦਿਖਾਇਆ ਪੁੱਤ, ਜਿੱਦਾਂ ਦਾ ਵੀ ਡਿਜ਼ਾਈਨ ਵਗੈਰਾ ਤੁਸੀਂ ਪਵਾਉਣਾ ਚਾਹੁੰਦੇ ਹੋ, ਤੁਸੀਂ ਪਵਾ ਸਕਦੇ ਹੋ। ਬਹੁਤ ਵਧੀਆ ਜੀ, ਮੰਨਵੀ ਵਾਲਿਆਂ ਲਈ ਤੇ ਮੰਨਵੀ ਦੇ ਨਾਲ ਲੱਗਦੇ ਪਿੰਡਾਂ ਲਈ ਤਾਂ ਬਹੁਤ ਵਧੀਆ ਆਫਰ ਆ। ਤੁਹਾਨੂੰ ਮਲੇਰਕੋਟਲਾ ਸ਼ਹਿਰ ਜਾਣ ਦੀ ਲੋੜ ਨਹੀਂ, ਤੁਹਾਨੂੰ ਖੰਨੇ ਜਾਣ ਦੀ ਲੋੜ ਨਹੀਂ। ਜਿੱਦਾਂ ਦੀ ਵੀ ਚੀਜ਼ ਤੁਸੀਂ ਚਾਹੋਗੇ ਨਾ, ਤਾਂ ਉਹ ਤੁਹਾਨੂੰ ਮਿਲ ਸਕਦੀ ਹੈ। ਸਾਫ ਸੁਥਰੀ ਆ ਜੀ, ਨਾਲ ਘਰ ਦੇ ਵਿੱਚ ਬਣਦੀ ਆ। ਇੱਕ ਵਾਰੀ ਜ਼ਰੂਰ ਟਰਾਈ ਕਰਿਓ ਜੀ। ਧੰਨਵਾਦ ਜੀ।